ਅੱਜ ਅੱਜ ਹੁਸ਼ਿਆਰਪੁਰ ਦੇ ਮੁਕੇਰੀਆਂ ਇਲਾਕੇ ਦੇ
ਸਰ, ਟਾਂਡਾ ਹਲਕਾ ਜੀ।
ਟਾਂਡਾ ਹਲਕੇ ਦੇ, ਦਸੂਹਾ ਹਲਕੇ ਦੇ ਇਲਾਕੇ, ਜਿੱਥੇ ਕਿ ਨੀਵੇਂ ਹਲਕੇ ਨੇ, ਪਾਣੀ ਇੱਕ ਵਾਰੀ ਫੇਰ, ਕਿਉਂਕਿ ਉੱਪਰੋਂ ਹਿਮਾਚਲ ਤੋਂ ਅ, ਪਾਣੀ ਆਉਂਦਾ ਸਾਡੇ ਕੋਲੇ। ਹਾਲਾਂਕਿ ਸਾਡੇ ਇੱਥੇ ਕੋਈ ਬਰਸਾਤ ਨਹੀਂ ਹੋਈ, ਪਰ ਉੱਪਰ ਪਹਾੜਾਂ 'ਚ ਜਦੋਂ ਬਰਸਾਤ ਹੁੰਦੀ ਹੈ ਤਾਂ ਸਾਡੇ ਡੈਮ ਜਿਹੜੇ ਨੇ ਉਹਨਾਂ ਦੀ ਇਨਟੇਕ ਵੱਧ ਜਾਂਦੀ ਹੈ। ਤਾਂ ਇਸ ਵਕਤ ਜੇ ਮੈਂ ਦੱਸਾਂ ਤਾਂ ਮੈਂ ਹਰ ਵਕਤ ਸੰਪਰਕ ਦੇ ਵਿੱਚ ਹਾਂ ਹਿਮਾਚਲ ਗੌਰਮੈਂਟ ਨਾਲ, ਬੀਬੀਐਮਬੀ ਨਾਲ। ਸਾਡੇ ਅਫਸਰ ਹਰ ਵਕਤ ਉਹਨਾਂ ਦੇ ਸੰਪਰਕ 'ਚ ਨੇ। ਕੋਈ ਅ, ਜਿਹੜੀ ਹੈ ਖਤਰੇ ਵਾਲੀ ਗੱਲ ਨਹੀਂ, ਕੋਈ ਸਨਸਨੀ ਫੈਲਾਉਣ ਵਾਲੀ ਗੱਲ ਨਹੀਂ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਜਿਹੜੇ ਨੀਵੇਂ ਇਲਾਕੇ ਨੇ ਉੱਥੇ ਪਾਣੀ ਆਇਆ, ਪਹਿਲਾਂ ਵੀ ਆਇਆ ਸੀ। ਸੋ ਪੌਂਗ ਡੈਮ ਜਿਹੜਾ ਹੈ ਉਹ ਇਸ ਵਕਤ ਅ, ਖਤਰੇ ਦੇ ਨਿਸ਼ਾਨ ਤੋਂ ਛੇ ਫੁੱਟ ਉੱਪਰ ਹੈ, ਪਰ ਕੋਈ ਗੱਲ ਨਹੀਂ, ਉਹ ਉਹ ਜਿਹੜਾ ਹੈ, ਉਹ ਡੈਮ ਜਿਹੜਾ ਹੈ, ਉਹ ਪਹਿਲਾਂ ਇਹ ਤੋਂ ਵੀ ਦਸ ਦਸ ਫੁੱਟ ਉੱਪਰ ਰਿਹਾ ਹੈ, ਪਰ ਸੇਫਟੀ ਹੈ। ਸੋ ਅੱਜ ਪੌਂਗ ਡੈਮ ਚੋਂ ਜ਼ਿਆਦਾਤਰ ਪਾਣੀ ਇੱਥੇ ਪੌਂਗ ਡੈਮ ਵਾਲਾ ਆਇਆ ਇੱਕ ਲੱਖ ਸਤਾਰਾਂ ਹਜ਼ਾਰ ਕਿਊਸਿਕ ਤੋਂ ਕੱਲ੍ਹ ਤੋਂ ਅੱਜ ਦੋ ਵਜੇ ਇੱਕ ਲੱਖ ਕਰ ਦਿੱਤਾ ਗਿਆ ਤੇ ਅੱਜ ਰਾਤ ਨੂੰ ਦੋ ਵਜੇ ਦੇ ਕਰੀਬ ਅੱਸੀ ਹਜ਼ਾਰ ਤੇ ਲੈ ਆਵਾਂਗੇ। ਸੋ ਇਹ ਪਾਣੀ ਜਿਹੜਾ ਹੈ ਘਟਣਾ ਸ਼ੁਰੂ ਹੋ ਜਾਊਗਾ।
ਮਾਨ ਸਾਹਿਬ, ਜਿਹੜਾ ਕਿਸਾਨਾਂ ਦੀ
ਇੱਕ ਇੱਕ ਮਿੰਟ, ਸਾਰੇ ਜਵਾਬ ਦੇ ਦਿਓ, ਮੈਂ ਦੇਵਾਂਗਾ। ਘਟਣਾ ਸ਼ੁਰੂ ਹੋ ਜਾਊਗਾ। ਤੇ ਭਾਖੜਾ ਡੈਮ ਜਿਹੜਾ ਹੈ, ਉਹ ਖਤਰੇ ਦੇ ਨਿਸ਼ਾਨ ਤੋਂ ਚਾਰ ਫੁੱਟ ਨੀਚੇ ਹੈ। ਭਾਖੜਾ ਅ, ਡੈਮ ਵੀ ਜਿਹੜਾ ਉਹ ਉਹਦੇ 'ਚ ਬੜਾ ਕੰਟਰੋਲਡ ਪਾਣੀ ਜਿਹੜਾ ਉਹ ਡਾਈਵਰਟ ਕੀਤਾ ਜਾ ਰਿਹਾ ਛੱਡ ਕੇ। ਤੇ ਰਾਵੀ ਦਾ ਕੋਈ ਖਤਰਾ ਨਹੀਂ, ਘੱਗਰ ਦਾ ਕੋਈ ਖਤਰਾ ਨਹੀਂ, ਅ, ਸਿਸਵਾਂ ਡੈਮ ਵੀ ਜਿਹੜਾ ਉਹ 'ਚੋਂ ਕੋਈ ਪਾਣੀ ਬਾਹਰ ਨਹੀਂ ਛੱਡਿਆ ਜਾ ਰਿਹਾ। ਕੁਦਰਤੀ ਆਫਤ ਹੈ, ਪਰ ਜਿਸ ਤਰੀਕੇ ਨਾਲ ਲੋਕ ਸਾਥ ਦੇ ਰਹੇ ਨੇ, ਇਹ ਗੁਰੂਆਂ ਦੀ ਧਰਤੀ ਹੈ, ਬਰਕਤ ਹੈ ਇਸ ਧਰਤੀ ਨੂੰ ਅ, ਕਿ ਅਸੀਂ ਸੰਕਟ ਦੇ ਵੇਲੇ ਦੂਜਿਆਂ ਦੇ ਹੱਕ 'ਚ ਖੜਨ ਦੇ ਵਾਲੇ ਲੋਕ ਆ। ਸਾਡੇ ਗੁਰੂਆਂ ਨੇ ਸਾਨੂੰ ਅ, ਮ- ਗਰੀਬਾਂ ਦੇ, ਮਜ਼ਲੂਮਾਂ ਦੇ ਹੱਕ 'ਚ ਖੜਨ ਦੀ ਪ੍ਰੇਰਨਾ ਦਿੱਤੀ ਹੋਈ ਹੈ। ਲੋਕ ਚਾਰੇ ਲੈ ਕੇ, ਟਰਾਲੀਆਂ ਲੈ ਕੇ ਆ ਰਹੇ ਨੇ। ਅਸੀਂ ਵੀ ਅ, ਇੱਥੋਂ ਲਗਭਗ ਤਿੰਨ ਸੌ ਦੇ ਲੋਕ, ਤਿੰਨ ਸੌ ਦੇ ਕਰੀਬ ਲੋਕਾਂ ਨੂੰ ਬਾਹਰ ਕੱਢਿਆ। ਮੇਰਾ ਹੈਲੀਕਾਪਟਰ ਜਿਹੜਾ ਕਿ ਮੇਰਾ ਨਹੀਂ, ਸਰਕਾਰ ਦਾ ਹੈ, ਉਹ ਹਰ ਵਕਤ ਰੈਡੀ ਹੈ। ਅਸੀਂ ਸਾਰੇ ਪਾਇਲਟਸ ਜਿਹੜੇ ਨੇ ਸਾਡੇ, ਉਹਨਾਂ ਨੂੰ ਚੌਵੀ ਘੰਟੇ ਤਿਆਰ ਰਹਿਣ ਲਈ ਕਿਹਾ ਗਿਆ। ਕੀ ਪਤਾ ਕਿੱਥੋਂ ਕੋਈ ਜਾਨ ਬਚਾਉਣ ਵਾਸਤੇ ਵੀ ਅ, ਸਾਨੂੰ ਹੈਲੀਕਾਪਟਰ ਵਰਤਣੇ ਪੈ ਜਾਣ। ਅਸੀਂ ਪੰਜਾਬ ਸਰਕਾਰ ਦਾ ਹੈਲੀਕਾਪਟਰ ਜਿਹੜਾ ਉਹ ਲੋਕਾਂ ਲਈ ਤਿਆਰ ਹੈ। ਤੇ ਹੁਣ ਵੀ ਮੈਂ ਗਿਆ ਸੀ, ਇੱਕ ਪਰਿਵਾਰ ਹੈ ਉੱਥੇ ਹੀ, ਅ, ਰਹਿੰਦੇ ਆ, ਹਾਲਾਂਕਿ ਉਹ ਉੱਪਰਲੇ ਫਲੋਰ ਤੇ ਹੈ, ਥੱਲੇ ਪਾਣੀ ਹੈ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਆ ਜਾਓ ਤੁਸੀਂ, ਮੈਂ ਇੱਥੇ ਖੜੇ ਹੋ ਆ ਗਏ ਜੀ, ਆ ਗਏ। ਕਿ ਤੁਸੀਂ ਆ ਜਾਓ ਬਾਹਰ, ਕੋਈ ਦਵਾਈ ਦੱਪਾ, ਕੋਈ ਐਮਰਜੈਂਸੀ ਨਾ ਹੋ ਜੇ ਕੋਈ, ਸ਼ਾਮ ਨੂੰ ਭਾਵੇਂ ਘਰੇ ਗੇੜਾ ਮਾਰ ਜਿਓ, ਕੋਈ ਗੱਲ ਨਹੀਂ। ਸੋ ਉਹਨਾਂ ਨੇ ਮੇਰੀ ਅੱਧੇ ਬੋਲ ਮੇਰੀ ਗੱਲ ਮੰਨੀ ਤੇ ਉਹ ਆ ਕੇ ਮੇਰੇ ਨਾਲ ਜਿਹੜੀ ਐਨ ਡੀ ਆਰ ਐਫ ਦੀ ਟੀਮ ਹੈ, ਉਹਦੀ ਜਿਹੜੀ ਕਿਸ਼ਤੀ ਹੈ, ਉਹਦੇ 'ਚ ਬਹਿ ਗਏ। ਸੋ ਸਾਡੇ ਲਈ ਇੱਕ ਇੱਕ ਜਾਨ, ਚਾਹੇ ਉਹ ਇਨਸਾਨ ਦੀ ਹੈ, ਚਾਹੇ ਕਿਸੇ ਬੇਜ਼ੁਬਾਨ ਦੀ ਹੈ, ਕੋਈ ਬੱਕਰੀ, ਭੇਡ, ਮੱਝ, ਕੋਈ ਸਾਡੇ ਲਈ ਕੀਮਤੀ ਹੈ। ਉਹਨਾਂ ਦਾ ਇਕੱਲੇ ਇਕੱਲੇ ਦਾ ਮੁਆਵਜ਼ਾ ਦੇਵਾਂਗੇ। ਮੈਨੂੰ ਆਪ ਪਤਾ ਹੈ, ਕਿਉਂਕਿ ਮੇਰੇ ਆਪਣੇ ਖੇਤ ਡੁੱਬਦੇ ਰਹੇ ਆ। ਮੈਨੂੰ ਆਪ ਪਤਾ ਹੈ ਕਿ ਪਟਵਾਰੀ ਜਿਹੜੇ ਹੁੰਦੇ ਸੀਗੇ, ਉਹ ਕਿਸੇ ਖਾਸ ਘਰ 'ਚ ਆ ਕੇ ਬਹਿ ਜਾਂਦੇ ਸੀਗੇ ਤੇ ਘਰ ਦੇ ਵਿੱਚੋਂ ਹੀ ਗਰਦੌਰੀ ਹੋ ਜਾਂਦੀ ਸੀ। ਆਪਦੇ ਚਹੇਤਿਆਂ ਦੇ ਨਾਮ ਲਿਖਾਤੇ ਜਾਂਦੇ ਸੀ, ਜਿਨ੍ਹਾਂ ਦੀ ਫਸਲ ਮਰੀ ਵੀ ਨਹੀਂ ਹੁੰਦੀ ਸੀ। ਜਿਨ੍ਹਾਂ ਦੀ ਮਰੀ ਹੁੰਦੀ ਸੀ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਸੋ ਇਹ ਕੰਮ ਨਹੀਂ, ਸਾਂਝੀ ਥਾਂ ਤੇ ਬਹਿ ਕੇ ਗਰਦੌਰੀਆਂ ਹੋਣਗੀਆਂ ਔਰ ਇੱਕ ਇੱਕ ਬੰਦੇ ਨੂੰ, ਚਾਹੇ ਉਹਦਾ ਮੱਝਾਂ ਦਾ ਬਾੜਾ, ਚਾਹੇ ਕੋਈ ਛੋਟਾ ਮੋਟਾ ਵੀ ਨੁਕਸਾਨ ਹੋਇਆ, ਉਹਦਾ ਪੈਸਾ ਮਿਲੂਗਾ। ਪਰ ਹਾਂ, ਇਹ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਅਸੀਂ ਅਕਾਲੀ, ਕਾਂਗਰਸ ਜਾਂ ਬੀਜੇਪੀ ਵਾਲੀਆਂ ਸਰਕਾਰਾਂ ਵਾਂਗੂ ਗਿਆਰਾਂ ਗਿਆਰਾਂ ਰੁਪਈਆਂ ਦੇ ਚੈੱਕ ਦੇ ਕੇ ਉਹਨਾਂ ਦੇ ਜ਼ਖਮਾਂ ਤੇ ਨਮਕ ਨਹੀਂ ਛਿੜਕਣਾ। ਬਵੰਜਾ ਬਵੰਜਾ, ਬਹੱਤਰ ਬਹੱਤਰ ਰੁਪਈਆਂ ਦੇ ਚੈੱਕ ਦੇ ਕੇ ਅਸੀਂ ਉਹਨਾਂ ਨਾਲ ਮਜ਼ਾਕ ਨਹੀਂ ਕਰਨਾ। ਕੁਝ ਪੈਸੇ ਜਦੋਂ ਮਿਲਣਗੇ ਤਾਂ ਉਹ ਪ੍ਰੋਪਰ ਜਿੰਨੇ ਪੈਸੇ ਨੋਰਮਸ ਕਹਿੰਦੇ ਨੇ ਉਹ ਤੋਂ ਵੀ ਵਧਾ ਕੇ ਦੇਵਾਂਗੇ। ਬਹੁਤ ਸਾਰੇ ਦਾਨੀ ਸੱਜਣ ਸਾਹਮਣੇ ਆ ਰਹੇ ਨੇ। ਬਹੁਤ ਸਾਰੇ ਲੋਕਾਂ ਨੇ ਮਤਲਬ ਆਪਣੀਆਂ ਤਨਖਾਹਾਂ, ਚਾਹੇ ਹੈਲਥ ਡਿਪਾਰਟਮੈਂਟ ਹੈ, ਉਹਨਾਂ ਨੇ ਆਪਣੀਆਂ ਤਨਖਾਹਾਂ ਦਾ ਇੱਕ ਦਿਨ ਦੀ ਤਨਖਾਹ, ਕਿਸੇ ਨੇ ਜਿਹੜਾ ਆਪਣੇ ਮਹੀਨੇ ਦੀ ਤਨਖਾਹ ਸੀਐਮ ਰਿਲੀਫ ਫੰਡ ਲਈ, ਰਾਧਾ ਸੁਆਮੀ ਬਿਆਸ ਡੇਰੇ ਵੱਲੋਂ ਦੋ ਕਰੋੜ ਰੁਪਏ ਦਾ ਕੱਲ੍ਹ ਚੈੱਕ ਸਾਨੂੰ ਉਹਨਾਂ ਨੇ ਭੇਂਟ ਕੀਤਾ ਤੇ ਅੱਜ ਸ਼ੈਲਰ ਵਾਲੇ, ਜਿੰਨੇ ਵੀ ਸ਼ੈਲਰਾਂ ਵਾਲੇ ਨੇ, ਉਹਨਾਂ ਵੱਲੋਂ ਪੰਦਰਾਂ ਲੱਖ ਰੁਪਏ ਦਾ ਚੈੱਕ ਆਇਆ। ਇਹ ਦਸਵੰਧ ਹੈ, ਅਸੀਂ ਉਹਨਾਂ ਨੂੰ ਪੰਦਰਾਂ ਨੂੰ ਇਕਵੰਜਾ ਬਣਾ ਕੇ ਜਿਹੜਾ ਲੋਕਾਂ 'ਚ ਵੰਡਾਂਗੇ। ਇਸ ਕਰਕੇ ਪੰਜਾਬ ਸਰਕਾਰ ਦੇ ਸੰਕਟ ਵੇਲੇ ਲੋਕਾਂ ਲਈ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਅੱਗੇ
ਮਾਨ ਸਾਹਿਬ, ਬਹੁਤ ਜਗ੍ਹਾ ਤੇ,
ਮਾਨ ਸਾਹਿਬ, ਜੇ
ਜਾਣਾ।
ਮਾਨ ਸਾਹਿਬ, ਬਹੁਤ ਜਗ੍ਹਾ ਤੇ ਪਾੜ ਆਇਆ ਹੋਇਆ।
ਪਿੰਡ ਵਾਸੀ ਕਹਿ ਰਹੇ ਨੇ ਕਿ ਇੱਥੋਂ ਪ੍ਰਤਾਪ ਬਾਜਵਾ ਲੰਘ ਕੇ ਗਏ ਨੇ, ਰੁੱਕ ਕੇ ਨਹੀਂ ਗਏ।
ਸਰ, ਮੈਨੂੰ ਬੋਲਣ
ਮਾਨ ਸਾਹਿਬ, ਇੱਕ ਸਵਾਲ ਲੈ ਲਓ। ਪਿੰਡ ਦੇ ਲੋਕ ਕਹਿੰਦੇ ਨੇ ਪ੍ਰਤਾਪ ਬਾਜਵਾ ਲੰਘ ਕੇ ਗਏ ਨੇ, ਰੁੱਕ ਕੇ ਨਹੀਂ ਗਏ। ਤੁਸੀਂ ਉਚੇਚੇ ਤੌਰ ਤੇ ਚੰਡੀਗੜ੍ਹ ਤੋਂ ਇੱਥੇ ਪਿੰਡ ਵੇਖਣ ਗਏ ਹੋ, ਅ, ਕਿਸ਼ਤੀਆਂ ਤੇ ਬਹਿ ਕੇ ਵੀ ਗਏ ਹੋ। ਇਸ ਤਰ੍ਹਾਂ ਇੱਕ ਪਾਸੇ ਦਾਅਵੇ ਕਰਨੇ ਕਿ ਅਸੀਂ ਸਰਕਾਰ ਨੂੰ ਚੈਲੰਜ ਕਰਨਾ ਹੈ, ਵਿਰੋਧੀ ਧਿਰ ਦਾ ਇੱਕ ਬੜਾ ਵੱਡਾ ਰੋਲ ਹੁੰਦਾ ਹੈ, ਦੂਸਰੇ ਪਾਸੇ ਲੋਕੀ ਆਪ ਇਹ ਫੀਲ ਕਰ ਰਹੇ ਨੇ ਕਿ ਪ੍ਰਤਾਪ ਬਾਜਵਾ ਰੁੱਕ ਕੇ ਨਹੀਂ ਗਏ।
ਮੈਂ ਕੀ ਕਹਾਂ ਜੀ, ਉਹ ਤਾਂ ਵੱਡੇ ਆਪਣੇ ਆਪ ਨੂੰ ਤਜਰਬੇਕਾਰ ਕਹਾਉਂਦੇ ਨੇ, ਤੜਕੇ ਉੱਠ ਕੇ ਪਹਿਲਾਂ ਮੇਰੇ ਵਿਰੁੱਧ ਕੋਈ ਨਾ ਕੋਈ ਗੱਲ ਲਿਖਦੇ ਨੇ, ਹੈਨਾ? ਤਾਂ ਮੈਂ ਤਾਂ ਇਹੀ ਕਹੂੰਗਾ, ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ?
ਮਾਨ ਸਾਹਿਬ, ਸੁਖ
ਨਾ ਨਾ ਖੜੇ ਤਾਂ ਵੀ, ਖੜੇ ਤਾਂ ਵੀ। ਜਦੋਂ ਲੋਕਾਂ ਨੇ ਨਕਾਰ ਹੀ ਦਿੱਤੇ ਜੀ, ਫਿਰ ਜਿਹਦੇ ਤੋਂ ਉਮੀਦ ਹੈ ਲੋਕ ਉਸੇ ਤੋਂ ਉਮੀਦ ਕਰਨਗੇ।
ਮਾਨ ਸਾਹਿਬ ਬਹੁਤ
ਮੈਂ ਲੋਕਾਂ ਚੋਂ ਨਿਕਲਿਆ ਹੋਇਆ, ਮੈਥੋਂ ਉਮੀਦ ਹੈ ਲੋਕਾਂ ਨੂੰ, ਮੈਂ ਉਮੀਦ ਪੂਰੀ।
ਮਾਨ ਸਾਹਿਬ, ਸੁਖਪਾਲ ਖਹਿਰਾ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਆ ਕਿ ਜਿਹੜੇ ਤੁਹਾਡੇ ਵਿਧਾਇਕ ਆ ਕਟਾਰੂ ਚੱਕ ਜੀ, ਉਹਨਾਂ ਦਾ ਜਿਹੜਾ ਘਰ ਆ ਉਹ ਪੰਚਾਇਤ ਦੀ ਜ਼ਮੀਨ ਤੇ ਬਣਿਆ ਆ।
ਮਾਨ ਸਾਹਿਬ, ਬਹੁਤ ਜਗ੍ਹਾ ਤੇ ਪਿੰਡਾਂ ਦੇ ਵਿੱਚ ਪਾੜ ਆਇਆ ਹੋਇਆ। ਮਾਨ ਸਾਹਿਬ,
ਕੀ ਮੁੱਖ ਮੰਤਰੀ ਪੰਜਾਬ
ਸੁਖਪਾਲ ਖਹਿਰਾ ਜੀ ਆਪਦੇ ਘਰਾਂ ਬਾਰੇ ਸੋਚ ਲੈਣ ਕਿਰਪਾ ਕਰਕੇ। ਇਹ ਤਿੰਨ ਚਾਰ ਨੇ ਆਪਣੇ ਕੋਲੇ ਪੰਜਾਬ 'ਚ ਜਿਹਨੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣੀਆਂ ਹੁੰਦੀਆਂ, ਠੀਕ ਹੈ ਨਾ? ਇਹ ਇਹਨਾਂ ਦਾ ਇਹਨਾਂ ਦਾ ਖੂਨ ਸੜ ਸੜ ਕੇ ਕਾਲਾ ਹੋ ਗਿਆ ਤੇ ਰੰਗ ਵੀ ਕਾਲਾ ਹੁੰਦਾ ਜਾਂਦਾ। ਕਿਰਪਾ ਕਰਕੇ ਨਾ, ਅੱਜ ਸੰਕਟ ਦੇ ਮੌਕੇ ਤੇ ਸਰਕਾਰ ਨਾਲ ਖੜੀ ਹੈ, ਇਹਨਾਂ ਨੇ ਉਹੀ ਕੱਢੀ ਜਾਣੇ, ਨੁਕਸ ਕੱਢੀ ਜਾਣੇ। ਕਿਰਪਾ ਕਰਕੇ ਮੈਂ ਇਹਨਾਂ ਨੂੰ ਕਹਿਣਾ ਕਿ ਤੁਸੀਂ ਆਪਦੇ ਘਰ ਦਾ ਖਿਆਲ ਕਰੋ। ਇੱਕ ਪਾਸੇ ਤੁਸੀਂ ਕਹਿੰਦੇ ਹੋ ਪਰਿਵਾਰਵਾਦ ਪਰਿਵਾਰਵਾਦ, ਤੇ ਤੁਸੀਂ ਯੂਥ ਕਾਂਗਰਸ ਚ ਉਹਨਾਂ ਦਾ ਹਾਲ ਦੇਖ ਲਓ ਕੀ।
ਨਹੀਂ ਕਹਿੰਦੇ, ਉਹ ਵੀਡੀਓ ਦੀ ਰਿਪੋਰਟ 'ਚ ਦੱਸਿਆ ਕਹਿੰਦੇ।
ਦੇਖੋ, ਸੁਖਪਾਲ ਖਹਿਰਾ ਕੀ ਕਹਿੰਦਾ, ਪੰਜਾਬ ਦਾ ਮੁੱਦਾ ਨਹੀਂ ਹੈਗਾ ਜੀ, ਕੋਈ ਮੁੱਦੇ ਦੀ ਗੱਲ ਕਰੋ।
ਮਾਨ ਸਾਹਿਬ, ਜਗ੍ਹਾ ਜਗ੍ਹਾ ਤੇ ਪਾੜ ਆਏ ਹੋਏ ਨੇ ਤੁਸੀਂ ਬੰਦ ਦੇ ਵਿੱਚ, ਪੁਰਾਣਾ ਸ਼ਾਲਾ ਪੂਰਾ ਏਰੀਆ ਹੀ ਡੁੱਬ ਗਿਆ, ਇੱਥੇ ਵੀ ਕਾਫੀ ਨੁਕਸਾਨ ਹੈ।
ਹਾਂ ਹਾਂ ਹਾਂਜੀ, ਦੇਖੋ ਦੇਖੋ ਇਹ ਕੁਦਰਤੀ ਆਫਤ ਹੈ, ਪਰ ਕੁਦਰਤ ਨੇ ਸਾਨੂੰ ਇਸ ਵਾਰ ਇੱਕ ਸਰਵੇ ਵੀ ਕਰਕੇ ਦਿੱਤਾ ਕਿ ਜੇ ਤੁਸੀਂ ਕੁਦਰਤ ਦੇ ਖਿਲਾਫ ਚੱਲੋਗੇ।
ਅੱਜ ਭਗਵੰਤ ਮਾਨ ਜੀ ਆਏ ਨੇ, ਕੀ ਕਹਿਣਾ ਚਾਹੋਗੇ?
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਿਮਾਚਲ ਵਿੱਚ ਬਹੁਤ ਜ਼ਿਆਦਾ ਮੀਂਹ ਪੈਣ ਕਾਰਨ ਪੌਂਗ ਡੈਮ ਦਾ ਪਾਣੀ ਬਹੁਤ ਚੜ੍ਹ ਗਿਆ ਔਰ ਪੌਂਗ ਡੈਮ ਦਾ ਪਾਣੀ ਮਜਬੂਰਨ ਸਰਕਾਰ ਨੂੰ ਛੱਡਣਾ ਪਿਆ, ਬੀਬੀਐਮਬੀ ਬੋਰਡ ਨੂੰ ਛੱਡਣਾ ਪਿਆ, ਜਿਹਦੇ ਕਰਕੇ ਸਾਡੇ ਮੁਕੇਰੀਆਂ ਦੇ ਦਰਿਆ ਦੇ ਨਾਲ ਲੱਗਦੇ ਲੱਗਦੇ ਕਾਫੀ ਪਿੰਡਾਂ ਵਿੱਚ ਪਾਣੀ ਆ ਗਿਆ। ਉਹ ਅਸੀਂ ਕੱਲ੍ਹ ਸਾਡੇ ਮੰਤਰੀ ਸਾਹਿਬ ਵੀ ਆਏ ਸੀ, ਜਿੰਪਾ ਜੀ, ਅੱਜ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇੱਥੇ ਹਲੇੜ ਪਿੰਡ ਵਿੱਚ ਦੌਰਾ ਕਰਕੇ ਗਏ ਨੇ, ਸਾਰਾ ਮੌਕਾ ਦੇਖ ਕੇ ਗਏ ਨੇ, ਜਨਤਾ ਨੂੰ ਵਿਸ਼ਵਾਸਨ ਦਵਾ ਕੇ ਗਏ ਨੇ ਕਿ ਜਿੰਨਾ ਵੀ ਨੁਕਸਾਨ ਹੋਇਆ ਸਰਕਾਰ ਉਹਦੀ ਭਰਪਾਈ ਕਰੇਗੀ। ਆਮ ਆਦਮੀ ਪਾਰਟੀ ਸਰਕਾਰ ਲੋਕਾਂ ਦੇ ਨਾਲ ਖੜੀ ਹੈ। ਇਹ ਕੁਦਰਤੀ ਆਫਤ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ ਹੈ, ਲੇਕਿਨ ਸਰਕਾਰ ਹਮੇਸ਼ਾ ਉਹਨਾਂ ਦੇ ਨਾਲ ਖੜੀ ਔਰ ਉਹਨਾਂ ਦਾ ਬਣਦਾ ਜੋ ਵੀ ਮੁਆਵਜ਼ਾ ਹੋਵੇਗਾ ਦਿੱਤਾ ਜਾਏਗਾ।